ਤੇਜ਼ ਰਫਤਾਰ ਸਕਾਰਪੀਓ ਨੇ ਮੋਟਰਸਾਈਕਲ ਚਾਲਕ ਨੂੰ ਦਰੜਿਆ, ਮੌਕੇ ਤੇ ਹੀ ਹੋਈ ਮੌਤ। ਮ੍ਰਿਤਕ ਸ਼ਾਮ ਨੂੰ ਡਿਊਟੀ ਤੋਂ ਘਰ ਪਰਤ ਰਿਹਾ ਸੀ। ਸਮਰਾਲਾ ਮਾਛੀਵਾੜਾ ਸੜਕ ਤੇ ਪਿੰਡ ਵਾਲਿਓ ਨੇੜੇ ਇੱਕ ਭਿਆਨਕ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋਣ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਇਹ ਹਾਦਸਾ ਸਮਰਾਲਾ ਸਾਈਡ ਤੋਂ ਮਾਛੀਵਾੜਾ ਵੱਲ ਜਾ ਰਹੀ ਇੱਕ ਤੇਜ਼ ਰਫਤਾਰ ਸਕਾਰਪੀਓ ਵੱਲੋਂ ਸਾਹਮਣੇ ਆ ਰਹੇ ਇੱਕ ਮੋਟਰਸਾਈਕਲ ਚਾਲਕ ਨੂੰ ਦਰੜੇ ਜਾਣ ਦੇ ਕਾਰਨ ਵਾਪਰਿਆ। ਇਸ ਹਾਦਸੇ 'ਚ ਮਰਨ ਵਾਲੇ ਮੋਟਰਸਾਈਕਲ ਚਾਲਕ ਦੀ ਪਹਿਚਾਣ ਇੰਦਰਜੀਤ ਸਿੰਘ, ਉਮਰ ਕਰੀਬ 50 ਸਾਲ, ਵਾਸੀ ਸਮਰਾਲਾ ਵਜੋਂ ਹੋਈ। ਉੱਥੇ ਹੀ ਇਸ ਹਾਦਸੇ ਦੌਰਾਨ ਸਕਾਰਪੀਓ ਚਾਲਕ ਮੌਕੇ ਤੇ ਗੱਡੀ ਛੱਡ ਕੇ ਫਰਾਰ ਹੋ ਗਿਆ।
ਨਾਮ ਹਰਪਾਲ ਸਿੰਘ, ਹਰਪਾਲ ਸਿੰਘ ਨੀਟਾ ਗੱਲ ਸੀ, ਵਿਸ਼ਵਕਰਮਾ ਫਰਨੀਚਰ ਤੋਂ ਬੋਲਦੇ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ, ਕੀ ਹੈ ਜੀ ਸਾਰਾ?
ਇਹ ਮੇਰੇ ਗੁਆਂਢੀ ਨੇ ਜੀ ਇੰਦਰਜੀਤ ਸਿੰਘ, ਮਾਛੀਵਾੜਾ ਸਾਹਿਬ ਤੋਂ ਡਿਊਟੀ ਕਰਕੇ ਆ ਰਹੇ ਸੀ ਆਪਣੇ ਘਰ ਨੂੰ 7:05 ਮਿੰਟ ਤੇ, ਤੇ ਕੋਈ ਸਕਾਰਪੀਓ ਵਾਲੇ ਸੀਗੇ ਮੁੰਡੇ, ਉਹਨੇ ਸਿੱਧੀ ਟੱਕਰ ਹੋ ਗਈ ਜੀ, ਰੋਂਗ ਸਾਈਡ ਜਾ ਕੇ ਟੱਕਰ ਮਾਰੀ ਉਹਨਾਂ ਨੇ। ਤੇ
ਕੀ ਕੰਮ ਕੀ ਕਰਦੇ ਨੇ ਇਹ?
ਇਹ ਫੈਕਟਰੀ ਡਿਊਟੀ ਕਰਦੇ ਕਿਤੇ ਫੈਕਟਰੀ 'ਚ।
ਤੇ ਉਮਰ ਕਿੰਨੀ ਕੁ ਹੋਊਗੀ?
45 ਸਾਲ ਹੈ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
7:05 ਮਿੰਟ ਤੇ ਜੀ।
ਐਕਸੀਡੈਂਟ ਕਿੱਥੇ ਹੋਇਆ ਜੀ ਇਹ?
ਇਹ ਬਾਲਿਓ ਕੋਲ ਗੁਰੂ ਨਾਨਕ ਢਾਬੇ ਦੇ ਨੇੜੇ ਤੇੜੇ ਹੀ ਹੈ ਬਿਲਕੁਲ।
ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਜਾਂ ਹਸਪੀਟਲ ਆ ਗਏ?
ਨਾ, ਮੌਕੇ ਦੀ ਡੈਥ ਹੋ ਗਈ, ਮੌਕੇ ਦੀ ਡੈਥ ਹੋ ਗਈ ਜੀ।
ਤੇ ਗੱਡੀ ਵਗੈਰਾ ਉੱਥੇ ਹੀ ਖੜੀ ਹੈ ਜੀ?
ਗੱਡੀਆਂ ਦੋਨੇ ਉੱਥੇ ਖੜੀਆਂ ਨੇ, ਮੋਟਰਸਾਈਕਲ ਨੀਚੇ ਹੀ ਆਇਆ ਉਹਦੇ ਗੱਡੀ ਦੇ, ਸਕਾਰਪੀਓ ਦੇ, ਤੇ ਗੱਡੀ ਉੱਥੇ ਮੌਜੂਦ ਖੜੀ ਆ।
ਪੁਲਿਸ ਨੂੰ ਇਤਲਾਹ ਦੇਤੀ ਸੀ ਤੁਸੀਂ?
ਪੁਲਿਸ ਆ ਜੀ, ਆ ਜੀ, ਭੈਣੀ ਸਾਹਿਬ ਉੱਥੇ ਪਹੁੰਚ ਗਏ ਨੇ ਤੇ ਬਾਡੀ ਇੱਥੇ ਲਿਆਂਦੀ ਆ, ਆਪਣੇ ਹਸਪਤਾਲ ਲਿਆਂਦੀ ਆ।
ਮਾਛੀਵਾੜਾ ਤੋਂ ਸਮਰਾਲਾ ਨੂੰ ਆ ਰਿਹਾ ਸੀ ਜੀ?
ਹਾਂਜੀ ਹਾਂਜੀ, ਡਿਊਟੀ ਕਰਕੇ ਆਪਣੇ ਆ ਸੀ।
ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਸੀਗੇ ਜੀ।
ਸਕਾਰਪੀਓ ਗੱਡੀ ਨਾਲ ਐਕਸੀਡੈਂਟ ਹੋਇਆ?
ਹਾਂਜੀ ਹਾਂਜੀ।
ਸਰ, ਹੁਣੀ ਥੋੜੀ ਦੇਰ ਪਹਿਲਾਂ ਮੇਰੇ ਕੋਲ ਇੱਕ ਡੈੱਡ ਬੋਡੀ ਆਈ ਹੈ, ਜਿਨ੍ਹਾਂ ਦਾ ਨਾਮ ਇੰਦਰਜੀਤ ਸਿੰਘ ਸਨ of Harbans Singh ਹੈ। ਉਹ ਚੰਡੀਗੜ੍ਹ ਸਮਰਾਲਾ ਰਹਿੰਦੇ ਆ ਤੇ ਤਕਰੀਬਨ 50 ਸਾਲ ਦੀ ਉਮਰ ਹੈ ਉਹਨਾਂ ਦੀ। ਤੇ ਜੋ ਐਕਸੀਡੈਂਟ ਉਹ ਬਾਲਿਓ ਦੇ ਕੋਲ ਹੋਇਆ।
ਕਿਹੜੀ ਚੀਜ਼ ਨਾਲ ਹੋਇਆ ਜੀ ਐਕਸੀਡੈਂਟ? ਕਿਹੜੀ ਚੀਜ਼ ਤੇ ਸੀਗੇ ਇਹ?
ਇਹ ਬਾਈਕ ਤੇ ਸੀਗੇ।
ਤੇ ਐਕਸੀਡੈਂਟ ਕਿਹੜੀ ਚੀਜ਼ ਨਾਲ ਹੋਇਆ?
ਸ਼ਾਇਦ ਜੀਪ ਜਾਂ ਸਕਾਰਪੀਓ ਕਹਿ ਰਹੇ ਆ ਸ਼ਾਇਦ ਉਹਦਾ। ਇੰਨੀ ਡਿਟੇਲ ਮੈਨੂੰ ਨਹੀਂ ਪਤਾ, ਬਟ ਇਹ ਹੈ ਕਿ ਜਿਹੜਾ ਐਕਸੀਡੈਂਟ ਆ ਉਹ ਸ਼ਾਇਦ ਵਾਪਸ ਆ ਰਹੇ ਸੀ ਮਾਛੀਵਾੜੇ ਤੋਂ, ਉਦੋਂ ਹੋਇਆ।